ਬੱਤੀ ਬਣਾਉਣ ਲੱਗੇ।
ਜੇਠ ਦੀ ਕੜਕਦੀ ਧੁੱਪ ਵਿੱਚ
ਤੱਤੀ ਤਵੀ ਤੇ ਚੌਂਕੜਾ ਲਾਉਣ ਗੁਰੂ ਅਰਜਨ ਨੇ।
ਤੱਤਾ ਰੇਤ ਉਬਲਦੇ ਪਾਣੀ
ਦੀ ਦੇਗ ਅੰਦਰ
ਪਰ ਨਾਂਹ ਨਾ ਕੀਤੀ ਸੀ
ਗੁਰੂ ਅਰਜਨ ਨੇ।
ਸਿੱਖ ਧਰਮ ਦੇ ਪਹਿਲੇ ਸ਼ਹੀਦ ਬਣ ਸ਼ਹੀਦਾਂ ਦੇ
ਸਿਰਤਾਜ ਦਾ ਪਹਿਲਾ
ਸਹਿਰਾ ਬੰਨ੍ਹਿਆ ਸੀ ਗੁਰੂ ਅਰਜਨ ਨੇ। ਤੱਤੀ ਤਵੀ ਤੱਤਾ ਰੇਤਾ, ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ।
ਤੱਤੀ ਤਵੀ ਤੱਤਾ ਰੇਤਾ।
ਗੁਰਾਂ ਨੇ ਮਾਲਕ ਸਾਈਂ ਚਿੱਤ ਲਾ ਲਿਆ, ਵੈਰੀਆਂ ਨੇ ਤੱਤੀ ਤਵੀ ਹੋਰ ਕੋਲਾ ਪਾ ਲਿਆ, ਹੋਰ ਕੋਲਾ ਪਾ ਲਿਆ।
ਦੇ
ਲਾਟਾਂ ਚੋਂ ਆਨੰਦ ਕਹਿੰਦੇ ਬੜਿਆਂ ਦਾ ਆਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ।
ਮੀਆਂ ਮੀਰ ਜਾਣਦਾ ਸੀ ਰੂਪ ਬਾਬਾ ਰੱਬ ਦਾ,
ਲਾਹ ਜਾਊਗਾ ਲਾਂਭਾ ਅੱਜ ਤਪੇ ਹੋਏ ਜੱਗ ਦਾ,
ਤਪੇ ਹੋਏ ਜੱਗ ਦਾ। ਉਹ ਤਰਲਿਆਂ ਨਾਲ ਪਰ
ਕਿਹਨੂੰ ਸਮਝਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ।
ਗੀਤ ਬਲਜੀਤ ਕਿੱਥੋਂ
ਕਣੀਆਂ ਨੇ ਠਾਰਿਆ, ਜਿਹਨੇ ਫੁੱਲਾਂ ਉੱਤੇ ਐਡਾ ਕਹਿਰ ਗੁਜ਼ਾਰਿਆ, ਕਹਿਰ ਗੁਜ਼ਾਰਿਆ।
ਹੋ
ਅੱਗ ਨੇੜੇ ਆ ਕੇ ਕਿਹੜਾ ਚੰਬਿਆ ਨਾ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ,
ਤੱਤੀ ਤਵੀ ਤੱਤਾ ਰੇਤਾ, ਤੱਤੀ ਤਵੀ ਤੱਤਾ ਰੇਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨ ਬੱਚਿਆਂ ਜਿਨ੍ਹਾਂ ਨੇ ਕਿ ਆਪ ਜੀ ਨੂੰ ਕਵਿਤਾ ਦੇ ਨਾਲ ਸਾਂਝ ਪਾਈ ਹੈ, ਨਵਪ੍ਰੀਤ ਕੌਰ ਤੇ ਇਸ਼ਮੀਤ ਕੌਰ, ਇਹਨਾਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਵੱਧ ਤੋਂ ਵੱਧ ਗੁਰੂ ਦਾ ਗਿਆਨ ਕਰੇ ਬਖਸ਼ੇ, ਨਾਰੀ ਵਿਦਿਆ ਤੇ ਬ੍ਰਹਮ ਵਿਦਿਆ ਦੀ ਮਹਾਰਾਜ ਕਿਰਪਾ ਕਰਨ। ਤੇ ਹੁਣ ਸਰ ਇਹਦਾ ਹੁਣ ਬਿੰਦੀ ਬਾਈ ਜੀ ਆਪ ਜੀ ਨੂੰ ਆਪਣਾ ਜੋ ਹਿਸਾਬ ਕਿਤਾਬ ਦੱਸਣਗੇ। ਬਿੰਦੀ ਬਾਈ ਜੀ।